Punjab ਦੇ ਜਲੰਧਰ ਦੇ ਲੋਹੀਆਂ ਖਾਸ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਦਿੱਲੀ ਦੇ ਵਿੱਚ ਹੋਣ ਜਾ ਰਹੀ ਜੀ ਵੀਹ ਸਮਿਤ ਸੰਮੇਲਨ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਜਗ੍ਹਾ ਜਗ੍ਹਾ ਤੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਲੋਹੀਆਂ ਖਾਸ ਦੇ ਵਿੱਚ ਪੀਐਮ ਨਰਿੰਦਰ ਮੋਦੀ ਦਾ ਪੁਤਲਾ ਫੂਕ ਪ੍ਰਦਰਸ਼ਨ ਵੀ ਕੀਤਾ। ਇਸ ਦੌਰਾਨ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਜੇਕਰ ਜੀ ਵੀਹ ਯੋਜਨਾ ਰੱਦ ਨਹੀਂ ਕੀਤੀ ਗਈ ਤਾਂ ਜਿਸ ਤਰ੍ਹਾਂ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਗਏ, ਉਸੇ ਤਰ੍ਹਾਂ ਉਹ ਧਰਨਾ ਦੇਣਗੇ ਅਤੇ ਜੀ ਵੀਹ ਯੋਜਨਾ ਵੀ ਰੱਦ ਕਰਵਾਉਣਗੇ। ਦਰਅਸਲ ਕਿਸਾਨਾਂ ਦਾ ਗੁੱਸਾ ਕੇਂਦਰ ਸਰਕਾਰ ਦੇ ਖਿਲਾਫ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੀ ਦੇਸ਼ ਵਿਰੋਧੀ ਨੀਤੀਆਂ ਨੂੰ ਲੈ ਕੇ ਦੇਸ਼ ਗੁਲਾਮੀ ਦੇ ਵੱਲ ਜਾ ਰਿਹਾ ਹੈ ਅਤੇ Punjab ਵਿੱਚ ਨੱਬੇ ਥਾਵਾਂ ਤੇ ਕਿਸਾਨਾਂ ਦੇ ਵੱਲੋਂ ਪੁਤਲੇ ਫੂਕੇ ਗਏ ਨੇ।
ਅੱਜ ਜੀ ਵੀਹ ਦੇਸ਼ ਉਹ ਦੇਸ਼ ਦੀ ਰਾਜਧਾਨੀ ਦੇ ਵਿੱਚ ਆ ਰਹੇ ਆ, ਉਹਨਾਂ ਦੀ ਅੱਜ ਚਾਰ ਵਜੇ ਤੋਂ ਬਾਅਦ ਆਮਦ ਸ਼ੁਰੂ ਆ ਔਰ ਕੱਲ ਤੇ ਪਰਸੋਂ ਨੌਂ ਤੇ ਦਸ ਤਰੀਕ ਨੂੰ ਦੋ ਤਿੰਨ ਦਿਨ ਬਹੁਤ ਭਾਰੀ ਮੀਟਿੰਗਾਂ ਹੋਣੀਆਂ ਵਾ। ਉਹ ਮੀਟਿੰਗਾਂ ਭਾਰਤ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਬਚਾਉਣ ਵਾਸਤੇ ਨਹੀਂ ਹੋਣੀਆਂ, ਉਹ ਕੁਦਰਤੀ ਸਾਧਨਾਂ ਤੇ ਕਬਜ਼ਾ ਕਰਨ ਵਾਸਤੇ ਹੋ ਰਹੀਆਂ ਵਾ, ਕਿਉਂਕਿ ਜੀ ਵੀਹ ਦੇਸ਼ਾਂ ਦਾ ਜਿਹੜਾ ਵਾ ਉਹ ਪਹਿਲਾਂ ਹੀ ਪਚੱਤਰ ਪਰਸੈਂਟ ਵਪਾਰ ਤੇ ਕਬਜ਼ਾ ਵਾ, ਅੱਸੀ ਪਰਸੈਂਟ ਪੈਦਾਵਾਰ ਤੇ ਕਬਜ਼ਾ ਵਾ, ਸੱਠ ਪਰਸੈਂਟ ਜ਼ਮੀਨ ਤੇ ਕਬਜ਼ਾ ਵਾ ਤੇ ਹੁਣ ਭਾਰਤ ਦੇ ਜਿਹੜੇ ਕੁਦਰਤੀ ਸੋਮੇ ਆ, ਆਰਥਿਕਤਾ ਦੇ ਸੋਮੇ ਆ, ਉਹਨਾਂ ਨੂੰ ਖੋਹਣ ਦੀ ਤਿਆਰੀ ਆ। ਸੋ ਅੱਜ ਸੋਲਾਂ ਜਥੇਬੰਦੀਆਂ ਵੱਲੋਂ ਉੱਤਰ ਭਾਰਤ ਦੇ ਵਿੱਚ ਜੀ ਵੀਹ ਦੇ ਪੁਤਲੇ ਫੂਕ ਕੇ ਮੋਦੀ ਤੇ ਉਹਨਾਂ ਦੇ ਨਾਲ ਰਲੇ ਹੋਏ ਭਗਵੰਤ ਮਾਨ ਦੇ ਪੁਤਲੇ ਫੂਕ ਕੇ ਵਿਰੋਧ ਕੀਤਾ ਜਾ ਰਿਹਾ ਵਾ ਕਿ ਜੀ ਵੀਹ ਉਦਾਂ ਦਾ ਹੀ ਆ ਜਿੱਦਾਂ ਈਸਟ ਇੰਡੀਆ ਇੰਡੀਆ ਕੰਪਨੀ ਆਈ ਤੇ ਭਾਰਤ ਨੂੰ ਗੁਲਾਮ ਕੀਤਾ ਸੀ। ਅੱਜ ਇਹ ਕਈ ਵੀਰ ਇਹ ਵੀ ਪੁੱਛਣਗੇ ਕਿ ਇਹ ਪੁਤਲੇ ਦੀਆਂ ਬਾਹਾਂ ਕਿਉਂ ਨਹੀਂ ਲਾਈਆਂ? ਕਿਉਂਕਿ ਬਾਹਾਂ ਇਸ ਕਰਕੇ ਨਹੀਂ ਲਾਈਆਂ, ਇਹਨਾਂ ਦੀਆਂ ਬਾਹਾਂ ਕਾਰਪੋਰੇਟਰਾਂ ਨੇ ਵੱਢ ਦਿੱਤੀਆਂ ਵਾ, ਇਹਨਾਂ ਦੀਆਂ ਬਾਹਾਂ ਉਹਨਾਂ ਕੋਲੇ ਪਿੱਛੇ ਬੱਧੀਆਂ ਹੋਈਆਂ ਵਾ। ਐਸ ਕਰਕੇ ਅਸੀਂ ਕਹਿੰਦੇ ਆ, ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਆ, ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਆ, ਹਰੇਕ ਭਾਈਚਾਰੇ ਨੂੰ ਅਪੀਲ ਕਰਦੇ ਆ ਵੀ ਤੁਸੀਂ ਜਾਗੋ, ਬਾਹਰ ਆਓ। ਜਿੰਨੀ ਦੇਰ ਤੱਕ ਤੁਸੀਂ ਨਾ ਜਾਗੇ, ਓਨੀ ਦੇਰ ਤੱਕ ਇਹ ਦੇਸ਼ ਨੂੰ ਬਚਾਇਆ ਨਹੀਂ ਜਾ ਸਕਦਾ। ਸੋ ਜੀ ਵੀਹ ਦਾ ਵਿਰੋਧ ਕਰਦੇ ਹੋਇਆ ਇੱਥੇ ਅੱਜ ਪੁਤਲਾ ਫੂਕ ਰਹੇ ਆ। ਸੈਂਕੜੇ ਥਾਵਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਵੱਲੋਂ ਔਰ ਸੋਲਾਂ ਜਥੇਬੰਦੀਆਂ ਵੱਲੋਂ ਹਜ਼ਾਰਾਂ ਥਾਵਾਂ ਤੇ ਪੁਤਲੇ ਫੂਕ ਕੇ ਜੀ ਵੀਹ ਦਾ ਪੁਰਜ਼ੋਰ ਸ਼ਬਦਾਂ ਦੇ ਵਿੱਚ ਵਿਰੋਧ ਕਰਦਿਆਂ ਹੋਇਆਂ ਇਹਨਾਂ ਨੂੰ ਕੁਦਰਤੀ ਸਾਧਨਾਂ ਤੇ ਕਾਬਜ਼ ਨਹੀਂ ਹੋਣ ਦਿਆਂਗੇ ਦਾ ਨਾਅਰਾ ਲਾਉਂਦਿਆਂ ਹੋਇਆਂ ਇਹਨੂੰ ਪੁਤਲੇ ਨੂੰ ਫੂਕਾਂਗੇ। ਸੋ ਸਾਰੇ ਵਰਗਾਂ ਨੂੰ ਅਪੀਲ ਵਾ ਵੀ ਤਗੜੇ ਹੋ ਜਾਓ, ਆਪਾਂ ਦੇਸ਼ ਨੂੰ ਬਚਾਉਣਾ ਵਾ, ਦੁਨੀਆ ਨੂੰ ਬਚਾਉਣਾ ਵਾ, ਆਰਥਿਕ ਸੋਮੇ ਬਚਾਉਣੇ ਵਾ, ਇੱਕ ਅੱਧੇ ਬੰਦੇ ਦੀ ਇਹ ਜੈਲ ਨਹੀਂ ਬਣਨ ਦੇਣੀ। ਸੋ ਧੰਨਵਾਦ, ਤਗੜੇ ਹੋ ਕੇ ਅੱਗੇ ਆਓ। ਅਠਾਈ ਨੂੰ ਰੇਲਾਂ ਰੋਕ ਕੇ ਫਿਰ ਜਿਹੜਾ ਵਾ ਉਹ ਕੇਂਦਰ ਤੇ ਸਟੇਟ ਦਾ ਵਿਰੋਧ ਕਰਾਂਗੇ। ਧੰਨਵਾਦ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।